ਅੰਮ੍ਰਿਤਸਰ ਦੇ ਸਾਰੇ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਔਰ ਸੋਸ਼ਲ ਮੀਡੀਆ ਦੇ ਵੈਬ ਚੈਨਲਸ ਦੇ ਸਾਰੇ ਜਿੰਨੇ ਵੀ ਸਾਥੀਆਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਅੱਜ ਇਸ ਪ੍ਰੈਸ ਕਾਨਫਰੰਸ 'ਚ ਹਾਜ਼ਰ ਹੋਏ ਨੇ ਮੈਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੁੱਦਾ ਹੈ ਉਹ ਆ ਨੈਸ਼ਨਲ ਹਾਈਵੇ ਦੇ ਜਿਹੜੇ ਪ੍ਰੋਜੈਕਟ ਹੈ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਜਿਹੜਾ ਡਿਲੇ ਹੋ ਰਿਹਾ ਉਹਨੂੰ ਲੈ ਕੇ ਮੈਂ ਇਹ ਪ੍ਰੈਸ ਕਾਨਫਰੰਸ ਜਿਹੜੀ ਅੱਜ ਕਰਨ ਜਾ ਰਿਹਾ ਤਾਂ ਕਿ ਮੈਂ ਤੁਹਾਡੇ ਧਿਆਨ ਚ ਲਿਆ ਸਕਾਂ ਕਿ ਕਿਉਂ ਦੇਰੀ ਜਿਹੜੀ ਇਸ ਪ੍ਰੋਜੈਕਟ ਦੀ ਹੋ ਰਹੀ ਹੈ ਇਹ ਬਹੁਤ ਹੀ ਕੀਮਤੀ ਪ੍ਰੋਜੈਕਟ ਸਾਡੇ ਅੰਮ੍ਰਿਤਸਰ ਵਾਸਤੇ ਖਾਸ ਕਰ ਕਿਉਂਕਿ ਅਸੀਂ ਟੂਰਿਸਟ ਸਿਟੀ ਹੈ ਸਾਡਾ ਅੰਮ੍ਰਿਤਸਰ ਇੱਥੇ ਸ਼ਰਧਾਲੂ 1.5 ਲੱਖ ਦੇ ਕਰੀਬ ਐਵਰੇਜ ਹਰ ਦਿਨ ਇੱਥੇ ਆਉਂਦੇ ਔਰ ਇਹ ਜਿਹੜਾ ਐਕਸਪ੍ਰੈਸ ਵੇ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਆਉਣਾ ਸੀ ਉਸ ਤੋਂ ਬਾਅਦ ਜਿਹੜਾ 75 ਕਿਲੋਮੀਟਰ ਦਾ ਰਿੰਗ ਰੋਡ ਜਦੋਂ ਬਣਨਾ ਸੀ ਉਹਦੇ ਨਾਲ ਮੈਂ ਮੰਨਦਾ ਕਿ ਇੱਥੇ ਟੂਰਿਸਟ ਦੇ ਵਿੱਚ ਵੀ ਬਹੁਤ ਵਾਧਾ ਹੋਣਾ ਸੀ ਹੋਣ ਜਾ ਰਿਹਾ ਹੈ ਔਰ ਜਿਹੜਾ ਵਾਗਾ ਸਰਾਤੋ ਜਿਹੜਾ ਵਪਾਰ ਖੁੱਲਣਾ ਹੈ ਉਹਦੇ ਨੇ ਵੀ ਇਹ ਇੱਕ ਕਹਿ ਸਕਦੇ ਆ ਇੱਕ ਰੀਡ ਦੀ ਹੱਡੀ ਦੇ ਤੌਰ ਤੇ ਕੰਮ ਕਰਨਾ ਇਸ ਜਿਹੜੀ ਇਕਨੋਮੀ ਦੀ ਰੀਡ ਦੀ ਹੱਡੀ ਦੇ ਤੌਰ ਤੇ ਇਸ ਐਕਸਪ੍ਰੈਸ ਵੇਰੇ ਸਾਡੇ ਵਾਸਤੇ ਸੋ ਇਹੀ ਕਾਰਨ ਸੀ ਕਿ ਆਪਾਂ ਬੜੀ ਲੰਬੀ ਲੜਾਈ ਲੜ ਕੇ ਕਿਉਂਕਿ ਜਲੰਧਰ ਤੋਂ ਸਾਨੂੰ ਕੱਟ ਕਰ ਦਿੱਤਾ ਗਿਆ ਸੀ ਜਲੰਧਰ ਤੋਂ ਸਿੱਧਾ ਗਰਦਾਸਪੁਰ ਚਲੇ ਗਿਆ ਸੀ ਔਰ ਲੰਬੀ ਲੜਾਈ ਲੜੀ ਔਰ ਲੜਾਈ ਤੋਂ ਬਾਅਦ ਇਹ ਪ੍ਰੋਜੈਕਟ ਫੇਰ ਅੰਮ੍ਰਿਤਸਰ ਤੱਕ ਆਇਆ ਔਰ ਹੁਣ ਇਹ ਕਰੀਬ 70-75% ਦੇ ਕਰੀਬ ਇਹ ਦੀ ਜਿਹੜਾ ਮੁਕੰਮਲ ਹੋ ਗਿਆ ਪਰ ਜਿਹੜੇ ਛੋਟੇ-ਛੋਟੇ ਪੈਚ ਨੇ ਉਹ ਅਕਵਾਇਰ ਨਹੀਂ ਕਰਕੇ ਦੇ ਪਾਰੀ ਸਰਕਾਰ ਔਰ ਜਿਹੜੀ ਅਕਵਾਇਰ ਹੋਈ ਜ਼ਮੀਨ ਹੈ ਉਹ ਤਾਂ ਕਬਜ਼ਾ ਵੀ ਨਹੀਂ ਲੈ ਰਹੇ ਦੇਖੋ ਇਸ ਪ੍ਰੋਜੈਕਟ ਦੇ ਨਾਲ ਜਿੱਥੇ ਧਾਰਮਿਕ ਜਿਹੜੇ ਸਾਡੇ ਯਾਤਰੀ ਆਉਂਦੇ ਨੇ ਟੂਰਿਸਟ ਆਉਂਦੇ ਨੇ ਉਹਨਾਂ ਵਾਸਤੇ ਵਾਦਾ ਸੀ ਸਾਡਾ ਹੋਟਲ ਕਾਰੋਬਾਰੀ ਸਾਡੇ ਛੋਟੇ-ਛੋਟੀਆਂ ਦੁਕਾਨਾਂ ਕਿਉਂਕਿ ਜਿਹੜਾ ਵੀ ਟੂਰਿਸਟ ਆਉਣਾ ਹੈ ਉਹਨੇ ਹਰ ਤਰ੍ਹਾਂ ਦੀ ਖਰੀਦੋ-ਫਰੋਕ ਇੱਥੇ ਤੋਂ ਕਰਨੀ ਇੱਕ ਈ ਰਿਕਸ਼ੇ ਤੋਂ ਲੈ ਕੇ ਵੱਡੀਆਂ-ਵੱਡੀਆਂ ਗੱਡੀਆਂ ਦੇ ਜਿਹੜਾ ਕਾਰੋਬਾਰੀ ਹੈ ਉਹਨਾਂ ਨੂੰ ਵੀ ਇਹ ਲਾਭਵੰਦ ਹੈ ਬਾਕਾਸ ਰਾਤ ਖੁੱਲਣਾ ਉਹਦੇ ਵਾਸਤੇ ਵੀ ਇਹ ਲਾਏ ਬੰਦ ਹੈ ਇਹਦੇ ਨਾਲ ਹਰ ਵਰਗ ਦੇ ਲੋਕ ਜੁੜੇਗਾ ਬੇਜਮੀਨੇ ਲੋਕ ਵੀ ਜੁੜੇ ਨੇ ਮਜ਼ਦੂਰ ਵੀ ਨੇ ਵਪਾਰੀ ਵੀ ਨੇ ਛੋਟੇ ਵਪਾਰੀ ਵੀ ਆ ਬਹੁਤ ਛੋਟੇ ਵਪਾਰੀ ਵੀ ਆ ਔਰ ਵੱਡੇ ਵਪਾਰੀ ਵੀ ਨੇ ਇਹਦੇ ਨਾਲ ਸਾਡਾ ਬਹੁਤ ਵੱਡੀਆਂ ਕੰਪਨੀਆਂ ਜਿਹੜੀਆਂ ਜਦੋਂ ਦਾ ਇਹ ਐਕਸਪ੍ਰੈਸ ਵੀ ਬਣਨਾ ਸ਼ੁਰੂ ਹੋਇਆ ਰਿੰਗ ਰੋਡ ਸਾਡਾ ਬਣ ਰਿਹਾ ਤੁਸੀਂ ਪਤਾ ਕਰ ਸਕਦੇ ਜੀ ਜਿਹੜਾ 20 25 30 ਲੱਖ ਦਾ ਕਿੱਲਾ ਸੀ ਅੱਜ 2 2 ਕਰੋੜ ਦਾ 1.5 ਕਰੋੜ ਦਾ ਹੋ ਗਿਆ ਮਸਤਾਰ ਇੰਨੀ ਇਕਨੋਮੀ ਦੀ ਗਰੋਥ ਆਈ ਔਰ ਜ਼ਿਮੀਦਾਰ ਜਿਨ੍ਹਾਂ ਦੀਆਂ ਜ਼ਮੀਨਾਂ ਕੁਆਰ ਹੋਈਆਂ ਉਹ ਪਿੱਛੇ ਜਾ ਕੇ ਜ਼ਮੀਨਾਂ ਲੈ ਰਹੇ ਨੇ ਬਾਰਡਰ ਦੇ ਉੱਤੇ ਜਿੱਥੇ 10 15 ਲੱਖ ਰੁਪਈਆ ਰੇਟ ਸੀ ਅੱਜ 35 40 ਲੱਖ ਰੁਪਈਆ ਏਕੜ ਦਾ ਰੇਟ ਬਾਰਡਰ ਤੇ ਹੋ ਗਿਆ ਜਿਹੜਾ ਵਿਚਾਰਾ ਕੋ ਛੋਟੀ ਮੋਟੀ ਜ਼ਮੀਨ ਵਾਲਾ ਸੀ ਕਿੱਲੇ ਵਾਲਾ ਸੀ ਦੋ ਕਿੱਲੇ ਵਾਲਾ ਸੀ ਉਹ 30 35 40 ਲੱਖ ਦਾ ਕਿੱਲਾ ਇੱਥੋਂ ਵੇਚਦਾ ਉਹ ਹੋਰ ਥੋੜਾ ਪਿੱਛੇ ਜਾ ਕੇ ਕਿਤੇ ਨਾ ਕਿਤੇ ਪੰਜਾਬ ਚ 5 7 ਲੱਖ ਨੂੰ ਕਿੱਲਾ ਲੈ ਕੇ ਉੱਥੇ ਆਪਣੀ ਜ਼ਮੀਨ ਦੇ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਚੰਗਾ ਕਰਦਾ ਹੁੰਦਾ ਹੈ ਸਰਕਲ ਹੈ ਕਿਉਂਕਿ ਕੁਝ ਲੋਕ ਐਸੀ ਇੱਥੋਂ ਜਾ ਕੇ ਬਾਹਰ ਵਸ ਰਹੇ ਕੋ ਸਾਡੇ ਇੱਥੇ ਆ ਕੇ ਵਸ ਰਹੇ ਆ ਇੱਕ ਕੁਦਰਤੀ ਸਰਕਲ ਹੈ ਸੋ ਇਹਦਾ ਬਹੁਤ ਵੱਡਾ ਲਾਹੇਵੰਦ ਮੈਂ ਕਹਿਣਾ ਚਾਹੁੰਦਾ ਜਿੱਥੇ ਕਿਸਾਨਾਂ ਨੂੰ ਪੈਸੇ ਮਿਲੇ ਆ ਉਹ ਤੋਂ ਸਭ ਤੋਂ ਵੱਡਾ ਜਿਹੜਾ ਵਪਾਰੀਆਂ ਦਾ ਬਹੁਤ ਵੱਡਾ ਫਾਇਦਾ ਅਮਰਸਾ ਅਮਰਸਾ ਜਿਹੜਾ ਹੈ ਇਹ ਬਾਰਡਰ ਏਰੀਆ ਦਾ ਸ਼ਹਿਰ ਹੈ ਇਤਿਹਾਸਿਕ ਸ਼ਹਿਰ ਹੈ ਇਹਦੇ ਵਾਸਤੇ ਪਹਿਲੀ ਵਾਰ ਜੀਡੀ ਰੋਡ ਤੋਂ ਬਾਅਦ ਕੋਈ ਜਿਹੜੀ ਨਵੀਂ ਸੜਕ ਬਣ ਜਾ ਰਹੀ ਸੀ ਪਹਿਲੀ ਵਾਰ ਇੱਕ ਦੋ ਝੜਕਾ ਅਮਰਸਰ ਨੂੰ ਸਿੱਧੀਆਂ ਦਿੱਲੀ ਦੇ ਨਾਲ ਔਰ ਦੇਸ਼ ਦੇ ਨਾਲ ਕਨੈਕਟ ਕਰਨਾ ਸੀ ਇਸ ਐਕਸਪ੍ਰੈਸ ਵੀ ਨੇ ਕਿਉਂਕਿ ਜਲੰਧਰ ਤੋਂ ਮੁੜ ਕੇ ਜਾਮਨਗੜ ਜਿਹੜਾ ਸੀ ਉਧਰੋਂ ਤੁਸੀਂ ਗੁਜਰਾਤ ਨੂੰ ਜਾ ਸਕਦੇ ਜੇ ਅੱਗੇ ਦਿੱਲੀ ਤੋਂ ਜਾ ਕੇ ਇਹਨੇ ਦਿੱਲੀ ਬੰਬੇ ਹੈ ਜਿਹੜਾ ਐਕਸਪ੍ਰੈਸ ਵੀ ਉਹਦੇ ਨਾਲ ਅਟੈਚ ਹੋ ਜਾਣਾ ਹੈ ਕਿਉਂਕਿ ਪੈਰੀਫੇਰੀ ਦੇ ਨਾਲ ਇਹਨੇ ਅਟੈਚ ਹੋ ਜਾਣਾ ਸੋ ਇਹ ਸਾਡੀ ਇੱਕ ਇਕਨੋਮੀ ਦੀ ਰੀਡ ਦੀ ਹੱਡੀ ਹੈ ਪਰ ਇਹ ਸਰਕਾਰ ਦੀ ਅਣਦੇਖੀ ਕਰਕੇ ਜਿਹੜੀ ਮੌਜੂਦਾ ਸਰਕਾਰ ਇਹ ਪ੍ਰੋਜੈਕਟ ਡਿਲੇ ਹੁੰਦਾ ਜਾ ਰਿਹਾ ਹੈ। ਨੈਸ਼ਨਲ ਹਾਈਵੇਅ ਅਥਾਰਟੀ ਦੇ ਜਿਹੜੇ ਟੈਂਡਰ ਸਾਰੇ ਹੋਏ ਨੇ ਪੈਸੇ ਖਜ਼ਾਨੇ 'ਚ ਪਏ ਨੇ ਜਿਹੜੇ ਕਿਸਾਨਾਂ ਨੂੰ ਦੇਣ ਵਾਲੇ ਨੇ। ਟੈਂਡਰ ਜਿਹੜੇ ਨੇ ਸਾਰੀਆਂ ਕੰਪਨੀਆਂ ਆ ਗਈ ਤੇ 2 ਸਾਲ ਤੋਂ ਡੇਰੇ ਲਾ ਕੇ ਬੈਠੀਆਂ ਨੇ। ਕੰਮ ਉਹਨਾਂ ਦਾ ਚੱਲ ਨਹੀਂ ਰਿਹਾ। ਸਰਕਾਰ ਦੇ ਕੰੰਤੇ ਯੋਨੀ ਸਰਕਾਰੀ। ਮੈਂ ਦੱਸਣਾ ਚਾਹੁੰਦਾ ਕਿ ਕਰੀਬ ਤਰਨਤਾਰਨ ਤੋਂ ਜਿਹੜਾ ਅਮਰ ਮੈਂ ਅਮਰਸਰ ਦੀ ਗੱਲ ਕਰੂੰਗਾ ਅਮਰਸਰ ਜ਼ਿਲ੍ਹੇ ਦੀ ਕਿ ਜਿਹੜਾ ਅਮਰਸਰ ਜਿਹੜੇ ਨਾਲ ਰਿਲੇਟਿਡ ਪ੍ਰੋਜੈਕਟ ਹੈ। ਪੰਜਾਬ ਦੀ ਜੇ ਅਲੱਗ ਗੱਲ ਹੈ ਪੰਜਾਬ ਦਾ ਤੇ ਬਹੁਤ ਵੱਡਾ ਲਾਅਸ ਹੈ ਮੈਂ ਅੰਮ੍ਰਿਤਸਰ ਦੀ ਇਕੱਲੀ ਤੁਹਾਨੂੰ ਗੱਲ ਕਰਨੀ ਚਾਹੁੰਦਾ ਤਰਨਤਾਰਨ ਜਿਹੜਾ ਰਾਜੇਵਾਲ ਤੱਕ ਜਿੱਥੇ ਆਈਆਈਐਮ ਮੈਂ ਉੱਥੇ ਤੱਕ ਆਉਣਾ ਜਿਹੜਾ ਇਹਨੇ ਪ੍ਰੋਜੈਕਟ ਉਹ ਕਰੀਬ ਸਾਨੂੰ ਉਹਦਾ ਕਬਜ਼ਾ ਮਿਲਿਆ ਵਾ ਪਰ ਉਤੋਂ ਅੱਗੇ ਉਸ ਜੰਕਸ਼ਨ ਤੋਂ ਲੈ ਕੇ ਮਾਨ ਨਾਲੇ ਤੱਕ 250 ਕਰੋੜ ਰੁਪਈਆ ਅਜੇ ਦੇਣਾ ਹੈ ਤੇ ਜ਼ਮੀਨ ਐਕਵਾਇਰ ਕਰਨੀ ਹੈ ਜਿੱਥੋਂ ਮਤਲਬ ਜਿਹੜਾ ਪਹਿਲਾ ਬ੍ਰਾਊਨ ਫੀਲਡ ਕਹਿ ਦਿੰਦੇ ਅਸੀਂ ਇਹਨੂੰ ਤਰਨਤਾਰਨ ਰੋਡ ਨੂੰ ਜਾਂਦੀ ਜਿਹੜੀ ਨਵੀਂ ਰੋਡ ਨਿਕਲੀ ਸੀ ਉਹਨੂੰ ਵੱਡਿਆ ਕਰਕੇ ਉਹ ਐਕਸਪ੍ਰੈਸ ਵੇ ਦਾ ਹਿੱਸਾ ਬਣਨੀ ਹੈ 2500 ਕਰੋੜ ਉਹ ਵਜਿਨਾਂ ਕੋ ਜਮੀਨ ਅਕਵਾਇਰ ਕਰਕੇ ਨਹੀਂ ਦਿੱਤੀ ਜਾ ਸਕਦੀ ਫਿਰ ਤੁਸੀਂ ਆ ਜਾਓ ਉਥੋਂ ਮਨਾਂ ਵਾਲੇ ਤੋਂ ਲੈ ਕੇ ਕਰੀਬ 에어ਪੋਰਟ ਤੱਕ 8 ਕਿਲੋਮੀਟਰ ਏਰੀਆ ਉਹ ਇਹਨਾਂ ਕੋ ਪੈਚਸ ਨੇ ਜਿਹੜੇ ਅਕਵਾਇਰ ਕਰਕੇ ਸਰਕਾਰ ਕੋ ਨਹੀਂ ਦਿੱਤੇ ਜਾ ਰਹੇ ਪੈਚ ਟੂ ਇਕਵਾਇਰ ਨਾ ਇਕ ਜਗ੍ਹਾ ਵੀ ਹੋ ਜੇ ਤੇ ਉਹ ਮੁਸ਼ਕਲ ਆ ਜਾਂਦੀ ਹੈ ਤਕਰੀਬ 30 30 20 20 ਪ੍ਰੋਜੈਕਟ ਜਿਹੜੇ ਪੈਚੇਸ ਨੇ ਉਹ ਛੋਟੇ ਛੋਟੇ ਇਹਨੇ ਕਿਸਾਨਾਂ ਦੇ ਨਾਲ ਕਿਤੇ ਕਿਸਾਨਾਂ ਕੋ ਪੈਸੇ ਦੇਤੇ ਆ ਕਬਜ਼ਾ ਨਹੀਂ ਲੈ ਪਾਰੇ ਫੇਰ ਤੁਸੀਂ ਰਾਜੇਵਾਲ ਤੋਂ ਜਿਹੜਾ ਰਿੰਗ ਰੋਡ ਹੈ ਰਾਜੇਵਾਲ ਤੋਂ ਵਾਇਆ ਮਾਨਾ ਵਾਲਾ ਬੇਰਕੇ ਦੇ ਉੱਤੋਂ ਦੀ ਹੋ ਕੇ ਅ ਬਲਸਚੰਦਰਾ ਦੇ ਬਲ ਦੇ ਲਾਗੋਂ ਦੀ ਨੰਕੇ ਤੁਸੀਂ ਲੋਹਾਰਕੇ ਰੋਡ ਦੇ ਲਾਗੋਂ ਦੀ ਹੋ ਕੇ 에어ਪੋਰਟ ਤੇ ਪਹੁੰਚਦੇ ਜੇ ਦੂਜਾ ਦੂਜਾ ਜਿਹੜਾ ਪੈਕੇਜ ਆ ਦੋ ਪੈਕੇਜ ਨੇ ਪੈਕੇਜ 2 ਤੇ 3 ਇਸ ਰਿੰਗ ਰੋਡ ਵਾਇਆ ਤਰਨਤਾਰ ਰੋਡ ਤੋਂ ਹੋ ਕੇ ਖੇਮਕਰ ਰੋਡ ਨੂੰ ਟੱਚ ਕਰਦੇ ਖੇਮਕਰ ਰੋਡ ਤੋਂ ਅੱਗੇ ਖਾਸੇ ਨੂੰ ਆਜੋ ਤੇ ਖਾਸੇ ਤੋਂ 에어ਪੋਰਟ ਦੇ ਉੱਤੋਂ ਦੀ ਘੁੰਮ ਕੇ ਫੇਰ ਉਸੇ ਪੈਕੇਜ ਜਿਹੜਾ ਪਹਿਲਾਂ ਉਹਦੇ ਨਾਲ ਅਟੈਚ ਹੋ ਜਾਂਦੇ ਇੱਕ ਕੰਪਲੀਟ ਰਿੰਗ ਰੋਡ ਹੋ ਜਾਂਦਾ ਤੇ ਜਿਹੜਾ ਰਾਜੇਵਾਲ ਤੋਂ ਵਾਇਆ ਤਰਨਤਾਰ ਰੋਡ ਵਾਇਆ ਖਾਸਾ ਤੇ ਵਾਇਆ ਬੋੜੂ ਦੇ ਲਾਗੋਂ ਦੀ ਖੇਮਕਰ ਰੋਡ ਤੋਂ ਲੰਘ ਕੇ ਤੁਸੀਂ ਉਹਨਾਂ ਦੇ ਅਜਨਾਲੇ ਉਸ ਦਾ ਵੀ ਕਰੀਬ 6 ਕਿਲੋਮੀਟਰ ਉਹਦੇ ਚ ਪੈਂਡਿੰਗ ਹੈ ਉਹ ਵੀ ਨਹੀਂ ਕਰਕੇ ਆਪਾਂ ਦੇ ਪਾਰੇ ਅੰਮ੍ਰਿਤਸਰ ਤੋਂ ਰਮਦਾਸ ਤੱਕ ਸਾਢੇ 3 ਕਿਲੋਮੀਟਰ ਉੱਥੇ ਜਿਹੜੇ ਟੋਟੇ ਨੇ ਉਹ ਪੈਂਡਿੰਗ ਨੇ ਅਕਵਾਇਰ ਨਹੀਂ ਕੀਤਾ ਜਾ ਰਹੇ ਆ ਇਸੇ ਤਰ੍ਹਾਂ ਅੰਮ੍ਰਿਤਸਰ ਤੋਂ ਜਿਹੜੀ ਕੁਮਾਨ ਤੱਕ ਜਾਣੀ ਹੈ ਸੜੋੜ ਧਰਗਮਿੰਦਪੁਰ ਸਾਹਿਬ ਨੂੰ ਉਹਦਾ ਵੀ ਕਰੀਬ 7.68 ਕਿਲੋਮੀਟਰ ਉਹਦਾ ਪੈਂਡਿੰਗ ਹੈ। ਸੋ ਮੇਰਾ ਕਹਿਣਾ ਹੈ ਕਿ ਜਿਹੜੇ ਜਿਹੜੇ ਪ੍ਰੋਜੈਕਟ ਉਹ ਰੋਡ ਦੀ ਜਿਹੜੀ ਪੈਂਡਿੰਗ ਹੈ ਉਹ ਰੋਡ ਤੇ ਸਰਕਾਰ ਸੰਜੀਦਾ ਦਾ ਕੰਮ ਨਹੀਂ ਕਰਦੀ 2 ਸਾਲ ਹੋ ਗਏ ਕਦੀ ਐਸਡੀਐਮ ਤੋਂ ਐਸਡੀਐਮ ਬਦਲਦੇ ਜਾ ਰਹੇ ਨੇ ਤਸੀਲਦਾਰ ਬਦਲ ਦਿੰਦੇ ਨੇ ਐਸਡੀਐਮ ਨਵਾਂ ਆ ਜਾਂਦਾ ਉਹ ਥੋੜੇ ਦਿਨ ਰਹਿੰਦਾ ਉਹ ਫੇਰ ਬਦਲ ਦਿੰਦੇ ਸਰਕਾਰ ਦੇ ਮਨ ਪਸੰਦ ਨਹੀਂ ਆਉਂਦਾ ਕੋਈ ਬੰਦਾ ਵੀ ਜਿਹੜੇ ਪੈਸੇ ਆ ਉਹ ਵੱਢ ਕੇ ਰਾਜ਼ੀ ਨਹੀਂ ਮੈਂ ਤੁਹਾਨੂੰ ਕੁੱਲ ਕੁੱਲ ਮੋਟਾ-ਮੋਟਾ ਦੱਸ ਦਿੰਦਾ ਕਿ 2614 ਕਰੋੜ ਰੁਪਇਆ ਵੰਡਣਾ ਸੀ ਸਰਕਾਰ ਸਰਕਾਰ ਨੇ ਜਿਹਦੇ ਚ 700 2614.52 ਜਿਹਦੇ ਚ 749.69 ਕਰੋੜ ਪੈਂਡਿੰਗ ਹੈ ਜਿਹੜਾ ਵੰਡਣਾ ਹੈ ਤੇ ਜਿਹਦੇ ਕਰਕੇ ਸਾਨੂੰ ਕਬਜ਼ੇ ਹੀ ਨਹੀਂ ਮਿਲ ਰਹੇ ਇਹ ਪਿਆਸਰ ਮੈਂ ਦੱਸਦਾ ਜੀ ਇਦਾਂ ਹੀ 182.64 ਕਿਲੋਮੀਟਰ ਬੰਨਣਾ ਸੀ ਏਰੀਆ ਟੋਟਲ ਜਿਹੜਾ ਕੁਆਇਰ ਕਰਨਾ ਸੀ ਕਿਲੋਮੀਟਰ ਕੁਝ 182.6 ਚ ਉਹਦੇ ਜੋ 33.1 ਕਿਲੋਮੀਟਰ ਅਕਵਾਇਰ ਕਰਨ ਵਾਲਾ ਰਹਿੰਦਾ ਸਾਰੇ ਜਿਹੜੇ ਮੈਂ ਤੁਹਾਨੂੰ ਪ੍ਰੋਜੈਕਟ ਦੱਸੇ ਇਹਦੇ ਚ ਵਿਆਸ ਮੈਤਾ ਕੁਮਾਰ ਰੋਡ ਵੀ ਆ ਜਾਂਦੀ ਹੈ ਕਿਉਂਕਿ ਸਾਡਾ ਨਾਲ ਉਧਰ ਏਰੀਆ ਜਾ ਲੱਗਦਾ ਹੈ ਵਿਆਸ ਮੈਤਾ ਕੁਮਾਰ ਰੋਡ ਵੀ ਆ ਜਾਂਦੀ ਤੁਸੀਂ ਮੰਨੋ ਕਿ ਸਰਕਾਰ ਦੀ ਅੰਗਲੀ ਵਿਆਸ ਮੈਤਾ ਕੁਮਾਰ ਰੋਡ ਦਾ ਡੀਆਰਓ ਆ ਡਿਸਟ੍ਰਿਕਟ ਰੈਵਨਿਊ ਅਫਸਰ ਹੈ ਉਹਨੂੰ ਮਤਲਬ ਟੈਂਪਰੇਰੀ ਚਾਰਜ ਮਿਲਿਆ ਆ ਇੱਕ ਸਾਲ ਤੋਂ ਉਥੇ ਡੀਆਰਓ ਇਹ ਨਹੀਂਗਾ ਇੱਕ ਪੈਸਾ ਨਹੀਂ ਦੇ ਪਾਈਗੇ ਲੋਕ ਕੁੱਤਿਆਣੀ ਨਹੀਂ ਸਰਕਾਰ ਦਾ ਸਰਕਾਰ ਤੇ ਇਸ਼ਤਿਹਾਰਾ ਜਲ ਰਹੀ ਹੈ ਜਾਂ ਲੈਕਚਰ ਜਿੱਤਣ ਵਾਸਤੇ ਤੋਰਮ ਰੋਡ ਦੀ ਰਾਜਨੀਤੀ ਕਰ ਰਹੇ ਨੇ ਪੰਜਾਬ ਵੱਲ ਕੋਈ ਧਿਆਨ ਨਹੀਂ ਪਹਿਲਾਂ ਇਹਨਾਂ ਨੇ ਯੋਰ ਲਾਤਾ ਸਾਰੇ ਮੁੱਖ ਮੰਤਰੀ ਸਾਹਿਬ ਨੇ ਸਾਰੇ ਦੇਸ਼ 'ਚ ਜਾ ਕੇ ਪ੍ਰਚਾਰ ਕਰਨ ਦਾ ਕਿਹਾ ਸੀ ਅਸੀਂ ਉਥੇ ਬਹੁਤ ਵੱਡੇ ਪ੍ਰਚਾਰ ਦੇ ਨਾਲ ਅਸੀਂ ਲੈਕਚਰ ਜਿੱਤ ਲੈਣੀਆਂ ਨੇ ਜੇ ਉਥੋਂ ਮੁੱਖੀਆਂ ਦੇ ਪੰਜਾਬ ਵਾਲੀ ਲੋਕ ਸਭਾ ਸ਼ੁਰੂ ਹੋ ਗਈ ਉਹ ਆਈ ਤੇ ਫਿਰ ਜਲੰਧਰ ਵਾਲੀ ਹੋ ਗਈ ਹੁਣ ਅਗੇ ਚ ਤਿੰਨ 22 ਲੱਖਾਂ ਫਿਰ ਅਗੇ ਖੜੀਆਂ ਨੇ ਚਾਰ ਪੰਜਾਬ ਦੀਆਂ ਫਿਰ ਫਿਰ ਤੁਸੀਂ ਹਰਿਆਣੇ ਦੀ ਵੀ ਆ ਗਈ ਫਿਰ ਕਾਰਪੋਰੇਸ਼ਨ ਹੈ ਸਰਪੰਚਾਂ ਦੀ ਇਲੈਕਸ਼ਨ ਬੈੰਡਿੰਗ ਹੈ ਜ਼ਿਲ੍ਹਾ ਪ੍ਰੀਜ਼ਿਡੈਂਟ ਬਲਾਕ ਸੰਪਤੀ ਦੋ ਸਾਲ ਤੇ ਇਲੈਕਸ਼ਨਾਂ ਹੀ ਲੰਘ ਜਾਣੇ ਤੇ ਸਾਡਾ ਕੀ ਬਣੂਗਾ ਜੀ ਅੰਮ੍ਰਿਤਸਰ ਵਾਲਿਆਂ ਦਾ ਅੱਜ ਸਾਰੇ ਲੋਕਾਂ ਦੇ ਮਨ ਦੇ ਕੁਐਸਚਨ ਮਾਰਕ ਹੈ ਅਸੀਂ ਬਾਰਡਰ ਦੇ ਉੱਤੇ ਬੈਠੇ ਆਂ ਮੁੱਖ ਮੰਤਰੀ ਸਾਹਿਬ ਤੁਸੀਂ ਡੇਰਾ ਦੇ ਲਾਲਿਆ ਜਲੰਧਰ ਤੁਸੀਂ ਸਾਡਾ ਅੰਮ੍ਰਿਤਸਰ ਬਾਰੇ ਕੀ ਸੋਚਿਆ ਤੁਸੀਂ ਕਹਿੰਦੇ ਜੀ ਮੈਂ ਅੰਮ੍ਰਿਤਸਰ ਉੱਥੋਂ ਬਹਿ ਕੇ ਕੰਮ ਕਰਾਂਗਾ ਜਿਸ ਇਨਸਾਨ ਨੇ ਕੰਮ ਕਰਨੇ ਕੰਮ ਚੰਡੀਗੜ੍ਹੋਂ ਬਹਿ ਕੇ ਵੀ ਹੋ ਜਾਣੇ ਤੁਹਾਡਾ ਅਸਰ ਹੋਣਾ ਚਾਹੀਦਾ ਥੱਲੇ ਤੱਕ ਜ਼ਮੀਨਾਂ ਐਕਵਾਇਰ ਕੋਈ ਨਾ ਪੁੱਛੋ ਕਿਉਂ ਲਈ ਐਕਵਾਇਰ ਕੀਤੀਆਂ ਜਿਹੜੀਆਂ ਐਕਵਾਇਰ ਹੋਏ ਕਬਜ਼ੇ ਕਿਉਂ ਨਹੀਂ ਜਨਿੰਦੇ ਤੁਹਾਡੇ ਕੋਲ ਕਾਨੂੰਨ ਹੈ ਤੁਹਾਨੂੰ ਕਨਸਟੀਟਿਊਸ਼ਨ ਦੇ ਤੁਸੀਂ ਕਾਨੂੰਨ ਦੇ ਦਾ ਕਬਜ਼ਾ ਲੈਣਾ ਨਾ ਕੋਈ ਗਲਤੀ ਕਰਨਾ ਨਹੀਂ ਆ ਜੇ ਕਿਸੇ ਦੇ ਮਨ ਦੇ ਕੋਈ ਸਵਾਲ ਨੇ ਕਿਸੇ ਜ਼ਿੰਮੇਦਾਰ ਨੂੰ ਕੋਈ ਥੋੜੇ ਬੋਤੇ ਕੋਈ ਫਰਕ ਹੈ ਪੈਸੇ ਦਾ ਤੇ ਉਹਨੂੰ ਉਹਦੇ ਨਾਲ ਬਹਿ ਕੇ ਸੈਟਲਮੈਂਟ ਕਰੋ ਪਰ ਉਹਦੀ ਸਜ਼ਾ ਤੁਸੀਂ ਸਾਰੇ ਅੰਮ੍ਰਿਤਸਰ ਨੂੰ ਕਿੱਦਾਂ ਦੇ ਸਕਦੇ ਜੀ ਸਾਡੀ ਬਾਰਡਰ ਡਿਸਟ੍ਰਿਕਟ ਨੂੰ ਕਿੱਦਾਂ ਦੇ ਸਕਦੇ ਸਾਡੇ ਦੋ ਪ੍ਰੋਜੈਕਟ ਅੱਗੇ ਪੈਂਡਿੰਗ ਹੈ ਹਾਰਟਿਕਲਚਰ ਯੂਨੀਵਰਸਿਟੀ ਪੋਸਟ ਗ੍ਰੈਜੂਏਟ ਇੰਸਟੀਚਿਊਟ ਆਫ ਰਿਸਰਚ ਐਂਡ ਐਡਮਨ ਬਲੌਕ ਜਿਹੜਾ ਬਣਨਾ ਹੈ ਸਾਡਾ ਉਹਦਾ 40 ਕਰੋੜ ਦੀ ਜ਼ਮੀਨ ਆਣੀ ਹੈ ਉਹ ਸਾਨੂੰ ਤੁਸੀਂ ਲੈ ਕੇ ਨਹੀਂ ਦੇ ਰਹੇ 1000 ਕਰੋੜ ਦਾ ਪ੍ਰੋਜੈਕਟ ਅੰਮ੍ਰਿਤਸਰ ਦਾ ਉਹ ਰੁਕਿਆ ਪਿਆ ਪੱਟੀ ਮਖੂ ਲਿੰਕ ਹੈ ਉਹਦੀ ਜ਼ਮੀਨ ਕੁਇਰ ਕਰਕੇ ਨਹੀਂ ਤੁਸੀਂ ਦੇ ਰਹੇ ਉਹ ਸਾਡਾ ਵੱਡਾ ਜਿਹੜਾ ਪਸਟੀਜੀਅਸ ਪ੍ਰੋਜੈਕਟ ਹੈ 250 ਕਿਲੋਮੀਟਰ ਸਾਨੂੰ ਘੱਟ ਪੈਣਾ ਡਾਕਟਰ ਮਨਮੋਹਨ ਸਿੰਘ ਜੀ ਦਾ ਦਿੱਤਾ ਪ੍ਰੋਜੈਕਟ ਸੀ ਉਹ ਵੀ ਨਹੀਂ ਤੁਸੀਂ ਕਰ ਪਾਰੇ ਅੜਿਓਟਿਕਾ ਜੀ ਯੂਨੀਵਰਸਿਟੀ ਇਹ ਵੀ ਡਾਕਟਰ ਮਨਮੋਹਨ ਸਿੰਘ ਜੀ ਹੁਣਾ ਦਿੱਤੀ ਸੀ ਇਹਦੇ ਵੀ ਤੁਸੀਂ ਪੈਸੇ ਨਹੀਂ ਦੇ ਪਾਰੇ ਹਾਈਵੇ ਦੇ ਪੈਸੇ ਤੁਸੀਂ ਨਹੀਂ ਸਾਨੂੰ ਦੇ ਪਾ ਮਤਲਬ ਹੈ ਪੈਸੇ ਹੈਗੇ ਨੇ ਸਿਰਫ ਤੁਸੀਂ ਕੁਇਰ ਕਰਕੇ ਦੇਣਾ ਹੈ ਪੈਸੇ ਜਿਹੜੇ ਕੇਂਦਰੋਂ ਆਏ ਇਹਨੇ ਕੀ ਜੀ ਕੇਂਦਰ ਵੱਲੋਂ ਹੀ ਪੈਸੇ ਆਏ ਨੇ ਸਾਰੇ ਪੈਸੇ ਉਹਨਾਂ ਲਾਉਣੇ ਨੇ ਇਹਨਾਂ ਕੁਝ ਨਹੀਂ ਦੇਣਾ ਇਹਨਾਂ ਉਲਟਾ ਜਿਹੜਾ ਕੰਮ ਕਰਕੇ ਐਕਵਾਇਰ ਕਰਕੇ ਦੇਣਾ ਉਹਦੇ ਵੀ ਪੈਸੇ ਇਹਨਾਂ ਲੈਣੇ ਕਾਹ ਨਹੀਂ ਕਰਤਾ ਪਿਆ ਕੋਈ ਨਹੀਂ ਲੱਗਣਾ ਆ ਕੀ ਲੱਗਦਾ ਤੁਹਾਨੂੰ ਪਿਆ ਕੋਈ ਨਹੀਂ ਲੱਗਣਾ ਮਰਜ਼ੀ ਲੱਗਣੀ ਆ ਕਾਰ ਨਹੀਂ ਆ ਸੰਜੀਦਗੀ ਜਿਸ ਇਨਸਾਨ ਦੀ ਸੰਜੀਦਗੀ ਨਹੀਂ ਇਹਨਾਂ ਚੀਜ਼ਾਂ ਲੱਗਦੀ ਕੀ ਇਹ ਜ਼ਿਆਦਾ ਜ਼ਰੂਰੀ ਹੈ ਕਿ ਬਾਹਰ-ਬاہر ਸਟੇਟਾਂ 'ਚ ਜਾ ਕੇ ਪ੍ਰਚਾਰ ਕਰਨੇ ਜ਼ਿਆਦਾ ਜ਼ਰੂਰੀ ਹੈ ਪਹਿਲਾਂ ਆਪਾਂ ਆਪਣਾ ਘਰ ਦੇ ਠੀਕ ਕਰ ਲਈਏ। ਤੁਹਾਨੂੰ ਲੋਕਾਂ ਨੇ ਨੈਸ਼ਨਲ ਹਾਈਵੇ ਥਾਰਟੀ ਦੇ ਅਫਸਰਾਂ ਨੇ ਕਿਹਾ ਤਾਂ ਕਿਉਂ ਨਾ ਪੰਜਾਬ ਚੋਂ ਸਾਰੇ ਪ੍ਰੋਜੈਕਟ ਅਸੀਂ ਵਾਈਂਡ ਅਪ ਕਰ ਦਿੱਤੇ ਜਾਣ। ਭਾਈ ਦੇਖੋ 2-2 3-3 ਸਾਲ ਦੇ ਟੈਂਡਰ ਹੋਣ ਤੋਂ ਬਾਅਦ ਸਾਰੇ ਠੇਕੇਦਾਰ ਆ ਕੇ ਇੱਥੇ ਬੈਠੇ ਨੇ। ਕੰਮ ਹੋ ਨਹੀਂ ਰਿਹਾ। ਅਗਲੇ ਨੂੰ ਖਰਚੇ ਪੈ ਰਹੇ ਨੇ। ਸਟਾਫ ਸਾਰੇ ਬਿਟੇ ਨੇ ਉਹ ਤਾਂ ਕਹਿਣਗੇ। ਉਹਦੇ ਹਾਈ ਅਥਾਰਟੀ ਨਾਲ ਅਸੀਂ ਦੇ ਮਿਲੇ ਉਦੋਂ ਮੈਂ ਸੀ। ਕੁਦਰਤੀ ਸੁੱਕੀ ਆਪਣੇ ਜਿਹੜੇ ਡੀਸੀਐਮ ਉਹ ਤਾਂ ਨਾਲ ਸੁਜਿੰਦਰ ਦਾਵਾ ਜੀ ਉਹਨਾਂ ਸਾਡੇ ਮੂੰਹ ਤੇ ਗਿਆ ਵੀ ਉਹਨੂੰ ਸਮਝਾਓ ਕੁਝ। ਉਹ ਜੇ ਨਹੀਂ ਕਰਨੇ ਤਾਂ ਮੈਂ ਬੰਦ ਕਰ ਦੇਣਾ ਸਾਰਾ ਕੁਝ ਉਹਨਾਂ ਕਹਿ ਦਿੱਤਾ ਬਾਤ ਕਰ ਲੈਣ ਦੇ ਉਹ ਤਾਂ ਬਾਤ ਚ ਉਹਨਾਂ ਨੇ ਮੀਟਾਈ ਜੀ ਵੀ ਕਹਿਆ ਸੀ ਕਿ ਅੱਗੇ ਵੀ ਨਹੀਂ ਦੇਣੇ ਤੁਹਾਨੂੰ ਕੋਈ ਭਾਈ ਕੱਲ ਨਹੀਂ ਸਮਝੀ ਦੇ ਇੱਕ ਜਦੋਂ ਪ੍ਰੋਜੈਕਟ ਬਣਦਾ ਹੈ ਉਹਦੀ ਕਾਸਟ ਉਹਦਣ ਗਣੀ ਜਾਂਦੀ ਹੈ ਭਾਜ ਇੰਨੇ ਪੈਸੇ ਲੱਗਣੇ ਨੇ ਉਹ ਕਿ 5 5 10 10 ਸਾਲ ਬਾਅਦ ਥੋੜਾ ਹੀ ਕਮ ਹੁੰਦੇ ਆ ਫਿਰ ਸਰਕਾਰ ਇੱਥੇ ਹੈਗੀ ਕੋਈ ਦਿੱਕਤ ਨਹੀਂ ਹੈਗੀ ਲੋਕਾਂ ਨੇ ਫਿਰ ਇਹ ਵੀ ਨਹੀਂ ਕਿ ਤੁਸੀਂ ਕੋਈ ਮਿਨੋਰਟੀ ਜੇ ਘਟ ਗਿੰਦੀ ਜੇ ਤੁਸੀਂ ਤੇ ਫੁੱਲ ਮੈਜੋਰਟੀ ਹੈ ਤੁਹਾਡੇ ਕੋਲ 92 ਤੁਸੀਂ ਐਮਐਲਏ ਡਰ ਜਾਂਦੇ ਜੇ ਤੁਸੀਂ ਆਇਲਰ ਵੀ ਪ੍ਰੋਜੈਕਟ ਨੂੰ ਇਕੁਆਇਰ ਕਰਦੇ ਟਾਈਮ ਵੀ ਨਹੀਂ ਤੁਹਾਡੇ ਕੋਲ ਨਿਕਲਦਾ ਕੋਈ ਆਇਲਰ ਸਾਹਿਬ ਪੈਸਾ ਸੈਂਟਰ ਗਵਰਨਮੈਂਟ ਨੇ ਦੇਣਾ ਹੈ ਕਲੀਅਰ ਹੈ ਤੁਸੀਂ ਕਹਿ ਰਹੇ ਹੋ ਕਿ ਕੀ ਰੀਜ਼ਨ ਹੈ ਆ ਸਰਕਾਰ ਇਹ ਕਿਉਂ ਨਹੀਂ ਇਹ ਪ੍ਰੋਜੈਕਟਾਂ ਨੂੰ ਪੈਸਾ ਲੈ ਰਹੇ ਸੈਂਟਰ ਸਰਕਾਰ ਤੋਂ ਸਾਡੇ ਅੰਮ੍ਰਿਤਸਰ ਮੇਖੋ ਮੈਂ ਤੇ ਅੰਮ੍ਰਿਤਸਰ ਦੀ ਗੱਲ ਕਰਦਾ ਅੰਮ੍ਰਿਤਸਰ ਨੂੰ ਲੈ ਕੇ ਮੁੱਖ ਮੰਤਰੀ ਦਾ ਉਤ ਸੰਜੀਦਾ ਹੀ ਨਹੀਂ ਹੈ ਇਹ ਕਿਹ ਪ੍ਰੋਜੈਕਟ ਹੈ ਕੋਰਟਿਕਲ ਜੁਨੀਵਰਸਿਟੀ 40 ਕਰੋੜ ਰੁਪਏ ਲੱਗਣਾ ਸਰ 40 50 ਕਰੋੜ 35 ਕਿਲ ਇਕੁਆਇਰ ਕਰਨੇ ਸਾਰਾ ਕੁਝ ਹੋਇਆ ਪਿਆ ਸਿਰਫ ਪੈਸੇ ਦੇ ਕੇ ਇਕੁਆਇਰ ਕਰਨੀ ਤੁਸੀਂ ਮੈਨੂੰ 2 ਸਾਲ ਲ ਉਹ ਦੇਣਕੇ ਦੇ ਪੈਸੇ ਕੋਈ ਰੋਣੇ ਮੈਂ ਤਿੰਨ ਵਾਰੀ ਚਿੱਠੀਆਂ ਲਿਖ ਕੇ ਭਾਈ ਹੈਂਡ ਤੇ মিডিਆ ਰਾਈ ਵੀ ਦੇ ਚੁੱਕਾ ਪਰ ਇਹ ਤਾਂ ਤੁਹਾਡਾ ਬੜਾ ਫੇਵਰਟ ਪ੍ਰੋਜੈਕਟ ਸੀਗਾ ਜਿਹਦੇ ਲਈ ਤੁਸੀਂ ਵੀ ਕਾਫੀ ਕਿਉਂਕਿ ਪਹਿਲਾਂ ਤੇ ਰੂਟ ਪਿਛਲੇ ਪਾਸੋਂ ਘੜਦਣ ਲੱਗੇ ਸੀਗੇ ਹੁਣ ਅੰਗਰੇਜ਼ ਦੇ ਨਾਲ ਫਰਦੀ ਪਾਰਟੀ ਵੀ ਕੀਤੀ ਹੈ ਦੇਖੋ ਅਸੀਂ ਇਸ ਧਰਤੀ ਨਾਲ ਜੁੜੇ ਆ ਸਾਨੂੰ ਪਤਾ ਇਹਦੀ ਕੀ ਮੁਸ਼ਕਿਲਾਂ ਸਾਡੀ ਇਕੋ ਇਕਨੋਮੀ ਦੀ ਰੀੜ ਦੀ ਹੱਡੀ ਹੈ ਟੂਰਿਸਟ ਠੀਕ ਹੈ ਬਾਕੀ ਕੰਮ ਵੀ ਕਰਾਂਗੇ ਬਾਕੀ ਵੀ ਅਸੀਂ ਕੋਸ਼ਿਸ਼ ਕਰਨੀ ਪਰ ਇਹ ਉਹ ਆ ਕਿ ਜਿਹਦਾ ਕੁਦਰਤੀ ਬਾ ਇੱਥੇ ਸ਼੍ਰੀ ਮੰਦਿਰ ਸਾਹਿਬ ਦੇ ਹੋਣ ਕਰਕੇ ਲੋਕਾਂ ਦੇ ਆਸਥਾਰੀ ਦੀ ਇੱਥੇ ਆਉਂਦੇ ਸ੍ਰੀ ਦੁਰਗਿਆਰਾ ਤੀਰਥ ਨੈਸ਼ਰੀ ਬਾਲਮੀਕ ਭਗਵਾਨ ਬਾਲਮੀਕ ਜੀ ਦਾ ਤੀਰਥ ਨੇ ਔਰ ਮੇਕਾ ਹੋਰ ਔਰ ਕਰਤਾਰਪੁਰ ਸਾਹਿਬ ਦਾ ਵੱਡਾ ਤੀਰਥ ਸਥਾਨ ਅੱਛਾ ਉਹਨੂੰ ਜਾਂਦੀ ਰੋਡ ਜਿਹੜੀ ਹੈ ਤੁਸੀਂ ਇੱਥੋਂ ਜਗਨੋਜੀ ਨਾਲੇ ਤੱਕ ਅਸੀਂ ਲੈ ਕੇ ਫੋਰ ਲੈਣ ਉਹਦੇ ਵਿੱਚ ਪੈਚੇਸ ਨੇ ਨਿਗੇ ਨਿਗੇ ਮਤਲਬ ਰੋਲੇ ਨੇ ਇਹ ਵੀ ਨਹੀਂ ਮਕਾ ਸਕਦੇ ਜੇ ਸਰਕਾਰ ਹੀ ਨਹੀਂ ਮਕਾ ਸਕਦੀ ਤੇ ਸਰਕਾਰ ਹੱਥ ਖੜੇ ਕਰ ਦੇ ਵੀ ਸਾਡੇ ਤੋਂ ਨਹੀਂ ਹੁੰਦਾ ਫਿਰ ਫਿਰ ਬਿਆਨ ਦਿਓ ਔਰ ਜਦੋਂ ਸੱਤਾ ਦੇ ਵਿਚੋਂ 4000 ਰੱਦ ਹੋ ਚੁੱਕੇ ਕਿੰਨੇ ਬੱਚੇ ਨੇ ਜਿੰਨਾਂ ਇੱਕ ਤੁਹਾਡਾ ਵੀ ਬਚਿਆ ਤੇ ਨਹੀਂ ਮਿਲਦਾ ਤੇ ਫਿਰ ਤੁਸੀਂ ਇਹ ਕੰਮ ਕੀ ਕਰੋ? ਜੀ ਮੈਂ ਹੁਣ ਕੋਈ ਕਰ ਕੋ ਐਕਚੂਟੇਸ਼ਨ ਹੀ ਹੈ ਇਹਦੇ ਇਹਨਾਂ ਦੇ ਵਿਰੁੱਧ ਕਰਾਂਗੇ ਅਸੀਂ ਲੋਕਾਂ ਨੂੰ ਵੇਅਰ ਕਰਾਂਗੇ ਆਹ ਲੋਕ ਨੇ ਜਿਹੜੇ ਕਹਿੰਦੇ ਸੀ ਤੁਹਾਡਾ ਭਲਾ ਕਰਨਾ ਜਿਹੜਾ ਭਲਾ ਹੋਇਆ ਹੋਇਆ ਹੈ। ਤੁਸੀਂ ਤਾਂ ਕੁਝ ਵੀ ਨਹੀਂ ਕਰਨਾ ਤੁਸੀਂ ਤਾਂ ਖਲੋ ਕੇ ਕੰਮ ਹੀ ਕਰਨਾ ਨਾ ਤੁਸੀਂ ਪੈਸਾ ਦੇਣਾ। ਨਾ ਤੁਹਾਡੇ ਤੇ ਕੋਈ ਵੱਡੀ ਜ਼ਿੰਮੇਵਾਰੀ। ਤੁਸੀਂ ਤਾਂ ਜਿਹੜੇ ਪੈਸੇ ਆਏ ਉਹਦੇ ਨਾਲ ਜ਼ਮੀਨ ਕੁਆਇਰ ਕਰਨੀ ਹੈ। ਤੇ ਜਿਹੜੇ ਲੋਕ ਜ਼ਮੀਨ ਕੁਆਇਰ ਨਹੀਂ ਕਰਕੇ ਦੇ ਸਕਦੇ ਸਾਡੇ ਵਰਦੇਤ ਨਹੀਂ ਕਿ ਕਿਸੇ ਹੋਰ ਪਾਸੇ ਨਹੀਂ ਇਹ ਪੈਸੇ ਨਹੀਂ ਵਰਤੇ ਜਾ ਸਕਦੇ ਇਹ ਕੋਈ ਬਲੇਮ ਵਾਲੀ ਗੇਮ ਨਹੀਂ ਇਹ ਬੰਦੇ ਜਿਹੜੇ ਜ਼ਮੀਨ ਕੁਆਇਰ ਨਹੀਂ ਕਰਕੇ ਦੇ ਸਕਦੇ ਫਿਰ ਉਹ ਤਾਂ ਉਹਨਾਂ ਦੇ ਕੀ ਆਸਰ ਕੋਈ ਬਾਰਡਰ ਤੇ ਦੇਖੋ ਇੱਕ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਇੱਕ ਰਿੰਗ ਰੋਡ ਸਾਡੇ ਆ ਅੰਮ੍ਰਿਤਸਰ ਦੀ ਮੈਂ ਸੁਣਦਾ ਕਿ ਬੈਕਬੋਨ ਬਣੇਗੀ ਉਹ ਨਾਲ ਇਸਨੂੰ ਜਿਹੜਾ ਐਕਸਪ੍ਰੈਸਵੇ ਉਹਦੀ ਜੇ ਤੁਸੀਂ ਉਹ ਵੀ ਨਹੀਂ ਸਾਡਾ ਕੁਆਇਰ ਕਰਕੇ ਦੇ ਸਕਦੇ ਹਾਰਟਿਕਲ ਜਿਹੜੀ ਯੂਨੀਵਰਸਿਟੀ ਤੁਸੀਂ ਨਹੀਂ ਸਾਨੂੰ ਉਹਦੇ ਪੈਸੇ ਕੁਆਇਰ ਕਰਕੇ ਜ਼ਮੀਨ ਦੇ ਉਹ ਵੀ ਪੈਸੇ ਸੈਂਟਰ ਨੇ ਲਾਉਣੇ ਪੱਟੀ ਮਗੂ ਲਿੰਕ ਤੁਸੀਂ ਕੁਐਰ ਕਰਕੇ ਨਹੀਂ ਦੇ ਸਕਦੇ ਉਹਦੇ ਪੈਸੇ ਵੀ ਸੈਂਟਰ ਨੇ ਲਾਉਣੇ ਆ ਜਿਹਦਾ ਸਾਨੂੰ ਸਿੱਧਾ ਫਾਇਦਾ ਬਾਰਡਰ ਏਰੀਆ ਨੂੰ ਆ ਤੇ ਫਿਰ ਤੁਸੀਂ ਦੇ ਸਾਨੂੰ ਕੀ ਦੱਸ ਸਕਦੇ ਰਿਕਵਾਇਰਮੈਂਟ ਨਹੀਂ ਐਲਾਨ ਆ ਰਿਹਾ ਨਹੀਂ ਤੁਸੀਂ ਸਮਝਦੇ ਸਰਕਾਰ ਸક્ષਮ ਨਹੀਂ ਹੈ ਜੇ ਸਰਕਾਰ ਸક્ષਮ ਹੋਵੇ ਤਾਂ ਅੱਜ ਸਾਨੂੰ ਪੀਸੀ ਕਰਦੀ ਲੋੜ ਹੀ ਨਹੀਂ ਸੀ ਪੈਣੀ ਔਰ ਅਸੀਂ ਕੋਈ ਰੋਜ਼ ਇਲਜ਼ਾਮਬਾਜ਼ੀ ਨਹੀਂ ਕਰਦੇ ਅਸੀਂ ਮਤਲਬ ਹੋਣ ਸਿਰਾ ਹੋ ਗਿਆ ਇਸ ਗੱਲ ਦਾ ਕਿ ਉਹ ਬੰਦ ਕਰਨ ਜਾ ਰਹੇ ਸਾਰੇ ਪ੍ਰੋਜੈਕਟ ਤੇ ਤਦ ਆ ਕੇ ਸਾਨੂੰ ਗੱਲ ਸੀ ਐਮ ਸਰ ਨੇ ਇਹ ਵੀ ਕਿਹਾ ਤਾਂ ਕਿ ਮੈਂ ਆਪਣੇ ਹੱਥ ਲੈ ਲਿਆ ਪ੍ਰੋਜੈਕਟ ਹੁਣ ਮੈਂ ਕਰਦਾ ਇਸ ਨੂੰ ਦੀ ਮੈਂ ਨਾ ਜੀ ਉਹ ਕਹਿ ਰਹੇ ਨਾ ਤੁਹਾਡੇ ਸਾਹਮਣੇ 2 ਮਹੀਨੇ ਲੰਘਣੇ ਆ ਉਹਦੇ ਇਲੈਕਸ਼ਨਾਂ 'ਚ ਫਿਰ ਹਰਿਆਣੇ ਚਲੇਗੇ ਨੇ ਉਹਨਾਂ ਨੂੰ ਤੇ ਆ ਕੇ ਅੰਮ੍ਰਿਤਸਰ ਬਹਿਣਾ ਚਾਹੀਦਾ ਇਕੱਲੇ ਇਕੱਲੇ ਜ਼ਿਲ੍ਹੇ 'ਚ ਕਰਦੇ ਬਹਿ ਕੇ ਗੱਲ ਸਰ ਜੇ ਉਹਨਾਂ ਨੂੰ ਹੱਥ ਚਲਾੜਾ ਪੈਰਾ ਤਾਂ ਮਤਲਬ ਪ੍ਰਸ਼ਾਸਨ ਦਾ ਮੈਂ ਇਤਿਹਾਸਿਕ ਤੇ ਹੱਥ 'ਚ ਜੀ ਮੈਨੂੰ ਇਹ ਨਹੀਂ ਸਮਝਾਈ ਗੱਲ ਉਹ ਕਹਿ ਰਹੇ ਮੈਂ ਆਪਣੇ ਹੱਥ ਚਲਾੜਾ ਕਿ ਕਿਸਦੇ ਹੱਥ ਨੇ ਨਿਯਮ ਨਹੀਂ ਹੈ ਜੇ ਉਹ ਸੀਐਮ ਤੁਸੀਂ ਜੇ ਕੈਬਨਟ ਤੁਹਾਡੀ ਕੋਲ ਹੈ ਰਿਵਿਊ ਤੁਸੀਂ ਕਰਦੇ ਜੇ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਇਹ ਪ੍ਰੋਜੈਕਟ ਬੰਦ ਹੋਣ ਦੇ ਕਰਕੇ ਸਾਡੇ ਸਾਹਮਣੇ ਚ ਪ੍ਰਧਾਨ ਮੰਤਰੀ ਨੇ ਵੀ ਰਿਪੋਰਟ ਮੰਗੀ ਐ ਐਲ ਐਚ ਆਈ ਜੀ ਤੁਹਾਨੂੰ ਯਾਦ ਹੋਵੇ ਤੇ ਪਹਿਲੇ ਪੀਐਮ ਬਿਲਕੁਲ ਜੀ ਦੇਖੋ ਕਰਤਾਰਪੁਰ ਸਾਹਿਬ ਸਾਡਾ ਵੱਡਾ ਮਤਲਬ ਤਿਰਸਥਾਨ ਹੈ ਜਿਹੜਾ ਜੁੜਿਆ ਹੋ ਰਿਹਾ ਵੀ ਪਾਕਿਸਤਾਨ ਦੇ ਅੰਦਰ ਔਰ ਇਹ ਚੀਜ਼ਾਂ ਜਦੋਂ ਟੂਰਿਸਟ ਜਾਂਦੇ ਨੇ ਨਾ ਜੀ ਉਹ ਸਾਰੇ ਹਰ ਇੱਕ ਬੰਦੇ ਨੂੰ ਟੈਗ ਕਰ ਦਿੰਦੇ ਆ ਵੜਾ ਕੇ ਵੀਡੀਓ ਪਾ ਦਿੰਦੇ ਆ ਆ ਤੁਹਾਡੇ ਹਾਲ ਹੈ ਜੀ ਆ ਤੁਹਾਡੇ ਮਤਲਬ ਕੰਮ ਨਹੀਂ ਹੋ ਰੇ ਕੰਮ ਰੁਕੇ ਨੇ ਲੋਕ ਵੀ ਰਿਸ਼ਤੇਦਾਰ ਭੈਣ ਭਰਾ ਆਉਂਦੇ ਨੇ ਦੱਸਦੇ ਨੇ ਸਾਰੇ ਉਹਨਾਂ ਨੂੰ ਇਹ ਸਾਡੇ ਤਾਂ ਕੰਮ ਹੀ ਨਹੀਂ ਹੋ ਪਾਰੇ ਸਰਕਾਰ ਤੋਂ ਜਦੋਂ ਕੰਮ ਹੀ ਨਹੀਂ ਹੋ ਪਾਰੇ ਤਾਂ ਕਰੋਗੇ ਕੀ ਤੁਸੀਂ ਚੋਣਾ ਤੁਸੀਂ ਨਹੀਂ ਕਰਾ ਸਕਦੇ ਪ੍ਰੋਜੈਕਟ ਤੁਸੀਂ ਨਹੀਂ ਕੰਪਲੀਟ ਕਰ ਸਕਦੇ ਇਹਨਾਂ ਚੀਜ਼ਾਂ ਦਾ ਪੈਸੇ ਤੁਹਾਡੇ ਲੱਗਣੇ ਨਹੀਂਗੇ ਫਿਰ ਵੀ ਤੁਸੀਂ ਮਤਲਬ ਕਹਿੰਦੇ ਜਿਵੇਂ ਵਾਵਾ ਕਰ ਰਹੇ ਆਂ ਸਾਰੇ ਪ੍ਰੋਜੈਕਟਰ ਨਾਲ ਰੰਗਲੇ ਪੰਜਾਬ ਨੂੰ ਖਤਰਾ ਨਹੀਂ ਪੰਦਾ ਜੀ ਖਤਰਾ ਹੈ ਬਿਲਕੁਲ ਖਤਰਾ ਸਾਨੂੰ ਦੇ ਦੇਖੋ ਮੈਨੂੰ ਬਾਕੀ ਦੇਖੋ ਸਾਡੇ ਪੂਰੇ ਪੰਜਾਬ ਨੂੰ ਦੇਖੋ ਜਿਹੜਾ ਜਿਹੜਾ ਐਕਸਪ੍ਰੈਸ ਵੇ ਹੈ ਨਾ ਆਬਾਦੀ ਜਿੰਨੀ ਵੱਧ ਗਈ ਹੈ ਜਿੰਨੀ ਜਿੰਨੀ ਸਾਡੇ ਟ੍ਰੈਫਿਕ ਹੋ ਗਈ ਹੈ ਸਾਨੂੰ ਲੋੜ ਸੀ ਅਮਰitsar ਤੋਂ ਦਿੱਲੀ ਨੂੰ ਨਵੀਂ ਰੋਡ ਦੀ ਜਿਹੜੀ ਅਸੀਂ ਬੜੀ ਮਿਹਨਤ ਨਾਲ ਲੈ ਕੇ ਆਏ ਔਰ ਉਹ ਉਹਦੇ ਤੇ ਜਦੋਂ ਮਤਲਬ ਕੋਈ ਸਵਾਲ ਲੱਗੂਗਾ ਜਾਂ ਸਵਾਲੀਆ ਚਿੰਨ ਲੱਗੂਗਾ ਤੇ ਤਕਲੀਫ ਤੇ ਇਸ ਏਰੀਆ ਨੂੰ ਸਾਨੂੰ ਹੋਣੀ ਹੋਣੀ ਹੈ ਔਰ ਬਹੁਤ ਵੱਡੀ ਤਕਲੀਫ ਸਾਡੇ ਮਜ਼ਦੂਰ ਗਰੀਬ ਵਰਗ ਨੂੰ ਹੋਣੀ ਆ ਸਾਰੇ ਜਿੰਨੀਆਂ ਕਲਾਸਿਸ ਨੇ ਵਰਗ ਨੇ ਧਰਮ ਨੇ ਸਾਰਿਆਂ ਨੂੰ ਸਾਰੇ ਤਕਦੀਫ ਚ ਨੇ ਕਿਉਂਕਿ ਸਾਰਿਆਂ ਨੂੰ ਉਹਦਾ ਬਹੁਤ ਵੱਡਾ ਬੈਨੀਫਿਟ ਹੈ ਤੇ ਹੁਣ ਮੇਰਾ ਹੱਲ ਕੀ ਹੈ ਹੱਲ ਮੇਰੀ ਇੱਕੋ ਹੀ ਬੇਇੱਜ਼ਤੀ ਹੈ ਸੀਐਮ ਸਾਹਿਬ ਬਾਕੀ ਕੰਮ ਛੱਡ ਕੇ 2 ਮਹੀਨੇ ਦਾ ਆਪਾਂ ਨੂੰ ਮਿਲਿਆ ਸਮਾਂ 2 ਮਹੀਨੇ ਕੇਂਦਰ ਸਰਕਾਰ ਨੇ ਦਿੱਤਾ ਛੱਡ ਕੇ ਇੱਥੇ ਬਿਠੋ 2 ਮਹੀਨੇ ਇਹਨਾਂ ਨੂੰ ਆਪ ਬਹਿ ਕੇ ਤੁਸੀਂ ਕਿਹਾ ਮੈਂ ਹੁਣ ਆਪ ਵੇਖਣਾ ਇਹਦਾ ਮਤਲਬ ਪਹਿਲਾਂ ਕੋਈ ਹੋਰ ਦੇਖਦਾ ਸੀ ਹੁਣ ਤੁਸੀਂ ਆਪ ਕਿਹਾ ਵਾ ਇਹਨੂੰ ਬੈ ਕੇ ਇਮੀਡੀਏਟਲੀ ਐਕਸ਼ਨ ਚ ਜਾਓ ਜਿੱਥੇ ਕੋਈ ਮਸਲਾ ਆ ਉਹਨੂੰ ਬੈ ਕੇ ਹੱਲ ਕਰੋ ਜਿੱਦੇ ਕੋਈ ਕਾਨੂੰਨ ਦਾ ਰਸਤਾ ਹੈ ਉਹਨਾਂ ਨੂੰ ਵੀ ਦਾ ਕਾਨੂੰਨ ਦਾ ਰਸਤਾ ਪੜਾਓ ਜਿਹੜੇ ਕੋਈ ਕੁਐਰ ਕੀਤੇ ਉਹਨਾਂ ਨੂੰ ਕੁਐਰ ਕਰੋ ਸੋ ਇਹ ਤੇ ਤੁਹਾਨੂੰ ਕਰਨਾ ਪਊਗਾ ਕਿਉਂਕਿ ਇਹ ਕਿਸੇ ਇੱਕ ਵਰਗ ਦੇ ਹੱਥ ਦੀ ਗੱਲ ਨਹੀਂ ਗਈ ਇਹ ਸਾਡੀ ਸਮੁੱਚੀ ਅੰਮ੍ਰਿਤਸਰ ਦੀ ਜਿਹੜੀ 25 ਲੱਖ ਦੀ ਵਾਦੀ ਮੈਂ ਆਪਣੀ ਗੱਲ ਕਰਦਾ ਕਿ 3.5 ਕਰੋੜ ਦੀ ਜਿਹੜੀ ਪੰਜਾਬ ਦੀ ਵਾਦੀ ਹੈ ਇਹ ਉਹਨਾਂ ਦੀ ਇਕਨੋਮੀ ਦੀ ਗੱਲ ਹੈ ਇਹ ਉਹਨਾਂ ਨੂੰ ਤਾਂ ਇਕਨੋਮੀ ਦੀ ਗ੍ਰੋਥ ਦੀ ਗੱਲ ਹੈ ਸਾਡੇ ਬੱਚੇ ਬਾਹਰ ਜਾ ਰਹੇ ਕਿਉਂ ਜਾ ਰਹੇ ਆ ਉੱਥੇ ਖੁੱਲੀਆਂ ਛੜਕਾ ਆਉਣਾ ਜਾਣਾ ਸੌਖਾ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਵੀ ਗੱਡੀ ਦੇ ਮੈਂ ਜਾਵਾਂ ਜਾਂ ਪਲੇਨ ਤੇ ਜਾਵਾਂ ਉਹ ਡਿਸਾਈਡ ਕਰਦੇ ਆ ਕਿ ਮੈਂ ਕੱਤੇ ਜਾਣਾ ਇਹ ਨਹੀਂ ਕਿ ਵੀ ਮਜਬੂਰੀ ਹੈ ਕਿ ਤੁਸੀਂ ਰਾਏ ਨਹੀਂ ਕਿ ਚੰਗੇ ਕਿ ਤੁਸੀਂ ਬਾਈ ਟ੍ਰੇਨ ਜਾਓਗੇ ਬਾਈ 에ਅਰ ਜਾਓਗੇ ਨਾ ਆ ਸਾਡੇ ਬੱਚੇ ਇਹਨਾਂ ਚੀਜ਼ਾਂ ਨੂੰ ਵੇਖਦੇ ਤੇ ਬਾਹਰ ਜਾ ਰਹੇ ਜਿਹੜੀਆਂ ਚੀਜ਼ਾਂ ਇੱਥੇ ਆਉਣ ਲੱਗੀਆਂ ਨੇ ਤੇ ਸਰਕਾਰ ਚੁੱਪ ਕਰਕੇ ਬੈਗੀ ਖਾਲਾ ਸਾਹਿਬ ਇੱਕ ਪਾਸੇ ਰੌਲਾ ਬੰਦੇ ਸਾਨੂੰ ਆਰਡੀਐਫ ਦਾ ਪੈਸਾ ਨਹੀਂ ਮਿਲ ਰਿਹਾ ਦੂਜੇ ਪਾਸੇ ਜਿਹੜਾ ਪੈਸਾ ਪਿਆ ਉਹਨੂੰ ਯੂਜ਼ ਨਹੀਂ ਕਰ 파ਰੇ ਦੋਰਾ ਮਾਸਨ ਕਿਉਂ ਬਣਾਇਆ ਜਾ ਰਿਹਾ ਸਜਿੱਦਗੀ ਹੈ ਨਹੀਂਗੀ ਸਜਿੱਦਾ ਹੀ ਨਹੀਂ ਹੈਗੀ ਇਹ ਗਵਰਨਮੈਂਟ ਲੋਕਾਂ ਆਸਤੇ ਪਬਲਿਕ ਦੇ ਮੁੱਦਿਆਂ ਵਾਸਤੇ ਜਿਹੜੇ ਸਮਝਦੇ ਆ ਕਿ ਪੈਸੇ ਬਾਹਰੋਂ ਕਰਜਾਂ ਚੁੱਕੀ ਜਾਓ ਇੱਧਰ ਦੇਈ ਜਾ ਤਾਂ ਲੋਕ ਸ਼ਾਇਦ ਵੋਟਾਂ ਪਾ ਦੇਣ ਇਦਾਂ ਨਹੀਂ ਹੋਣਾ ਤਾਂ ਸਾਂਝੇ ਅਥੇ ਬੰਦੀਆਂ ਨਾਲ ਗੱਲ ਹੋ ਰਹੀ ਠਾਡੀ ਜਾਂ ਕੀ ਉਹਨਾਂ ਦੀ ਕੀ ਰਾਏ ਹੈ ਦੇਖੋ ਕਿਸਾਨ ਜਿੱਥੇ ਬੰਦੀਆਂ ਨੇ ਕੀ ਕਹਿਣਾ ਉਹਦੇ ਉਹਦੇ ਕੋਈ ਮੁੱਦਾ ਹੋਏਗਾ ਉੱਤੇ ਗੱਲ ਕਰਨਗੇ ਨਾ ਇਹ ਤਾਂ ਗੱਲ ਤੇ ਉਹਨਾਂ ਦੀ ਹੈ ਕਿਸਾਨ ਜਿੱਥੇ ਬੰਦੀਆਂ ਦੀ ਗੱਲ ਥੋੜਾ ਨੇ ਕਿਸਾਨ ਜਿੱਥੇ ਬੰਦੀਆਂ ਦਾ ਜੇ ਕੋਈ ਮੁੱਦਾ ਹੋਊਗਾ ਤਾਂ ਸਰਕਾਰ ਬੈਠ ਕੇ ਹੱਲ ਕਰੇ ਸਰਕਾਰ ਕੋ ਕਾਨੂੰਨ ਕਾਨੂੰਨ ਦੀ ਜਿਹੜੀ ਜਿਹੜਾ ਕਾਨੂੰਨੀ ਹੈ ਜਾਂ ਸੰਵਿਧਾਨਿਕ ਤੌਰ ਤੇ ਅਧਿਕਾਰ ਤੇ ਸਰਕਾਰ ਕੋਲ ਨੇ ਸਾਰੇ ਮਸਲੇ ਹੱਲ ਕਰਨ ਦਾ ਹੋਰ ਕਿਸੇ ਕੋਲ ਤੇ ਹੈ ਨਹੀਂ ਜੇ ਕੋਈ ਕਦੇ ਗਲਤ ਹੋਇਆ ਉਹਨੂੰ ਠੀਕ ਕਰ ਦੋਕਰ ਪਰ ਜਿੱਥੇ ਹੁਣ ਕਬਜ਼ੇ ਵੀ ਨਹੀਂ ਤੁਸੀਂ ਲੈ ਕੇ ਦੇ ਪਾਰੇ ਔਰ ਲੋਕ ਕੀ ਹੈ ਮਤਲਬ ਸਮਾਨ ਚੁੱਕ ਚੁੱਕ ਲਈ ਜਾ ਰਹੇ ਨੇ ਜਿੱਥੇ ਸਰੀਏ ਲੱਗੇ ਸਰੀਏ ਵੱਢ ਕੇ ਲੈ ਗਏ ਨੇ ਬੁਰੇ ਹਾਲ ਨੇ ਪ੍ਰੋਜੈਕਟ ਮਤਲਬ ਪ੍ਰੋਜੈਕਟ ਨੂੰ ਦੇਲੇ ਦੇ ਹੁਣ ਹੋਣਾ ਹੀ ਹੋਣਾ ਜਿਹੜਾ ਹੋਣਾ ਆ ਸਾਨੂੰ ਇੱਕ ਖਤਰਾ ਹੈ ਕਿ ਇਹ ਸਰਕਾਰ ਸੰਜੀਦਾ ਨਾ ਹੋਈ ਇਹ ਬਹੁਤ ਜ਼ਿਆਦਾ ਡਿਲੇ ਹੋੁੰਦੇ ਨਾਲ ਜਿਹੜਾ ਪਹਿਲਾ ਬਣਿਆ ਪ੍ਰੋਜੈਕਟ ਜਿਹੜੇ ਜਿਹੜੇ ਕੰਪਲੀਟ ਵੀ ਹੋਇਆ ਕੁਝ ਕੁ ਏਰੀਆ ਕੰਪਲੀਟ ਹੋ ਗਏ ਨੇ ਉਹਨਾਂ ਦੇ ਵੀ ਮੁਸ਼ਕਲ ਖੜੀ ਹੋਣੀ ਹੈ ਉਹਨਾਂ ਨੂੰ ਮੁੜ ਕੇ ਕਿੰਨੇ ਰੁਪਏ ਲੱਗਣਗੇ ਨਹੀਂ ਤੇ ਵੱਧ ਰਹੇ ਆ ਪੌਸ ਪੌਸ ਬੰਨੇ ਅਗਲੇ ਪੰਜਾਬ ਵਾਲੇ ਬੰਨੇ ਵੱਧ ਰਹੇ ਇਹਨਾਂ ਦੇ ਹੱਥ ਜਿਹੜਾ ਆ ਗਿਆ ਆ ਇਹ ਦੇਖੋ ਲੌਂਡਰ ਆਰਡਰ ਤੁਹਾਡੇ ਕੋ ਨਹੀਂ ਡਰਗ ਡਬਲ ਟ੍ਰਿਪਲ ਹੋ ਗਿਆ ਪ੍ਰੋਜੈਕਟ ਜਿਹੜੇ ਆ ਉਹ ਤੁਸੀਂ ਜਿਹੜੇ ਜਿਹੜੇ ਇੱਥੇ ਤੇ ਕਰਜ਼ਾ ਲੈ ਕੇ ਪੰਜਾਬ ਚਲਾ ਰਹੇ ਜੀ ਦੂਜੇ ਜਿਹੜੇ ਪ੍ਰੋਜੈਕਟ ਤੁਹਾਡੇ ਕੋਲ ਨੇ ਜਿਹਦੇ ਪੈਸੇ ਖਜ਼ਾਨੇ ਚ ਪਏ ਆ ਉਹ ਤੁਸੀਂ ਰਿਕੁਆਇਰ ਕਰਕੇ ਨਹੀਂ ਦੇ ਪਾ ਰਹੇ ਛੋਟੇ ਛੋਟੇ ਪੈਸੇ ਨਾਲ ਤੁਸੀਂ ਜਿਹੜੇ ਪ੍ਰੋਜੈਕਟ ਕਰਨੇ ਉਹ ਵੀ ਨਹੀਂ ਤੁਸੀਂ ਕਰ ਪਾ ਰਹੇ ਆਇਲਾ ਸਰ ਪੀਡਬਲੂਡੀ ਦੇ ਕੋਈ ਤਰੀਕ ਨਹੀਂ ਉਹ ਤਾਂ ਜ਼ਿਲ੍ਹੇ ਨਾਲ ਸੰਬੰਧਿਤ ਹੈ ਲੱਗਦਾ ਤੁਹਾਨੂੰ ਜਿਹੜੇ ਨਾਲ ਸੰਬੰਧਿਤ ਹੋਣਗੇ ਮੈਨੂੰ ਨਹੀਂ ਲੱਗਦਾ ਹੁਣ ਦੇ ਦਿਓ سنجیدہ ਨਾ ਹੁੰਦੇ ਉਹ ਤਾਂ ਕੈਬਨਟ ਚ ਬਹਿੰਦੇ ਨੇ ਰੋਜ਼ ਉਹਨਾਂ ਦੇ ਇਸੇ ਇਹ ਜੀ ਡੇ ਵੱਡਾ ਕੰਮ ਹੈ ਉਹਨਾਂ ਨੂੰ ਤਾਂ ਕਹਿਣਾ ਚਾਹੀਦਾ ਚੱਕੋ ਯਾਰ ਮੈਂ ਅੰਮ੍ਰਿਤਸਰ ਵਾਲਿਆਂ ਨਾਲ ਖਲੋਤਾ ਭਾਈ ਮੈਂ ਮੇਰੇ ਕੋ ਮੇਰੇ ਕੋ ਮੰਤਰੀ ਛਿਪ ਨਹੀਂ ਹੁੰਦੀ ਤੇ ਮੇਰੇ ਨਾਲ ਸਾਰਾ ਸ਼ਿੰਗਾਰੀ ਜਾਂਦੇ ਆ ਕਿਤੇ ਕੀ ਸ਼ਿੰਗਾਰਿਆ ਜਿੰਨੇ ਆ ਪ੍ਰੋਜੈਕਟ ਜਿਹਨਾਂ ਨਾਲੇ ਲੱਗੋ ਲੰਘਦਾ ਆ ਜਿਹੜਿਆਣਾ ਪਿੰਡ ਆਪਣਾ ਖਾਸ ਗਲੀਆਂ ਗੁਲੀਆਂ ਆਪਣੀਆਂ ਦੇਖੋ ਜਿਹਨੇ ਜਿਹਨੇ ਹੁਣ ਕੱਲ ਨੂੰ ਨਾ ਪੜਿਆ ਫਿਰ ਕਹੋਗੇ ਨਾ ਪੜ੍ਹਾਇਆ ਨਹੀਂ ਇੱਥੇ ਕੋਈ ਏਡੀ ਗੱਲ ਹੈ ਕੰਮ ਦਾ ਸਵਾਲ ਆ ਅਮਰਸਰ ਦੇ ਟ੍ਰੈਫਿਕ ਦੀ ਮਸ਼ਕਲ ਬਹੁਤ ਵੱਢੀ ਹੈ ਔਰ ਖਾਸ ਕਰਕੇ ਜਿਹੜਾ ਹਾਰਜੇਟ ਏਰੀਆ ਉੱਥੇ ਫੱਕੀ ਮੰਡੀ ਵੀ ਖਾਲੀ ਪਈ ਪਿਛਲੇ ਕਈ ਸਾਲਾਂ ਤੋਂ ਔਰ ਅੱਜ ਤੱਕ ਕੋਈ ਸਰਕਾਰ ਨੇ ਕੋਈ ਕਿਸੇ ਵੀ ਸਰਕਾਰ ਨੇ ਚਾਹੇ ਕਾਂਗਰਸੀ ਚਾਹੇ ਭਾਜਪਾ ਵੀ ਉਹਨਾਂ ਨੇ ਕੋਈ ਉੱਥੇ ਪ੍ਰੋਜੈਕਟ ਉਹ ਨਹੀਂ ਲੰਦਾ ਅੱਜ ਤੋ ਕੀ ਹੈ ਕਿ ਇੱਕ ਮਲਟੀਪਲ ਪਾਰਕਿੰਗ ਬਣ ਸਕਦੀ ਹੈ ਦੇਖੋ ਮਲਟੀ ਸਟੋਰੀ ਮਲਟੀ ਸਟੋਰੀ ਪਾਰਕਿੰਗ ਦੀ ਬਹੁਤ ਲੋੜ ਹੈ ਅਮਰਸਰ ਦੇ ਵਿੱਚ ਕਿਉਂਕਿ ਵੱਡੀਆਂ ਜਗ੍ਹਾ ਤੇ ਹੈ ਨਹੀਂ ਸਰਕਾਰ ਕੋ ਜਿੱਥੇ-ਜਿੱਥੇ ਵੀ ਜਗ੍ਹਾ ਮੈਂ ਤੇ ਹਰ ਮੀਟਿੰਗ 'ਚ ਕਹਿੰਨਾ ਹੈ ਕਿ ਜਿਹੜੀ ਇੰਪਰੂਵਮੈਂਟ ਟਰਸ ਕਾਰਪੋਰੇਸ਼ਨ ਹੈ ਕੋਈ ਵੀ ਆਪਣੀ ਜਾਇਦਾਦ ਨਾਲ ਜਾਇਦਾਦ ਨਾ ਵੇਚਣਾ ਜਾਇਦਾਦਾਂ ਦੀ ਸਾਨੂੰ ਪਬਲਿਕ ਨੂੰ ਲੋੜਾਂ ਪੂਰੀਆਂ ਕਰਨ ਵਾਸਤੇ ਸਾਡੇ ਕੋਈ ਜਗ੍ਹਾ ਨਹੀਂ ਹੈਗੀਆਂ ਬਿਲਕੁਲ ਤੁਹਾਡੀ ਗੱਲ ਉਹ ਠੀਕ ਹੈ ਕਿ ਉੱਥੇ ਮਲਟੀ ਸਟੋਰੀ ਪਾਰਕਿੰਗ ਬਣ ਜੇ ਉੱਥੋਂ ਕੋਈ ਜਗ੍ਹਾ ਬਣੇ ਅੰਦਰ ਜਾਂਦੀ ਸੋ ਅਸੀਂ ਪ੍ਰੋਜੈਕਟ ਉਹ ਬਾਅਦ ਪੀਸੀ ਕਰਾਂਗੇ ਉੱਤੇ ਇੱਕ ਹੈਵ ਆ ਮੈਂ ਉਹ ਸਬਮਿਟ ਕੀਤਾ ਹੈ ਕੇਂਦਰ ਸਰਕਾਰ ਨੂੰ ਤੇ ਫਿਰ ਕੇ ਤੁਹਾਨੂੰ ਜਾਣਕਾਰੀ ਦੇ ਦਵਾਂਗੇ ਥੈਂਕ ਯੂ ਜੀ ਤੇ ਕੱਲ ਜਿਹੜਾ ਬਿਆਨ ਆਇਆ ਸੀਐਮ ਸਾਹਿਬ ਦਾ ਇਹਦੇ ਦੇ ਲੀਡ ਕਰ ਰਹੇ ਨੇ ਸਾਹਿਬ ਦੇਖੋ ਉਹ ਰਾਮੇ ਗੰਗਾ ਗਏ ਗੰਗਾਰਾਮ ਜਮਨਾ ਗਏ ਜਮਨਾਦਾਸ ਉਹਦਾ ਕੀ ਹਾਲ ਹੈ ਉਹਨਾਂ ਨੂੰ ਉਹਨਾਂ ਨੂੰ ਪੰਜਾਬ ਨਾਲ ਖੜਨਾ ਚਾਹੀਦਾ ਉਹ ਕਿਸੇ ਕਹਿਣ ਜਾ ਕੇ ਕਿ ਪੰਜਾਬ ਨਾਲ ਖੜਾ ਪੰਜਾਬ ਦਾ ਸੀਐਮ ਆਰ ਸਾਹਿਬ ਆਲੇ ਪੱਲੇ 23 24 ਦੂਰੇ ਰੱਖ ਦੱਸਾਂ ਕੀ ਦੂਰੇ ਜਾਣਾ ਠੀਕ ਹੈ ਕੀ ਬੋਕ ਤੁਸੀਂ ਇਹ ਕਾਫੀ ਸਰਕਾਰ ਤੇ ਇਹਨਾਂ ਦੇ ਵਿੱਚ ਦੇ ਫਰਕ ਸੈ ਗਈ ਸੀ ਇਹਨਾਂ ਦੌਰਿਆਂ ਨੂੰ ਲੈ ਕੇ ਦੇਖੋ ਮੇਰਾ ਮਕਸਦ ਮੇਰਾ ਮਕਸਦ ਹੈ ਕਿ ਪੰਜਾਬ ਤਾਂ ਦੀ ਇਕੱਠਾ ਚੱਲ ਸਕਦਾ ਜੇ ਗਵਰਨਰ ਵੀ ਤੇ ਮੁੱਖ ਮੰਤਰੀ ਵੀ ਠੀਕ ਤਰ੍ਹਾਂ ਪੰਜਾਬ ਨੂੰ ਇਕੱਠੇ ਹੋ ਕੇ ਅੰਦਰ ਕਰ ਪਹਿਲਾਂ ਕੋਈ ਵੀ ਨਹੀਂ ਕਰ ਸਕਦਾ